ਜਿਸ ਤਰੀਕੇ ਦੇ ਨਾਲ ਜਸਨ ਸਿੰਘ ਖਾਲੜਾ ਨੇ ਉਹਨੂੰ ਦੁਨੀਆਂ ਦੇ ਸਾਹਮਣੇ ਨੰਗਾ ਕੀਤਾ ਉਸ ਬਾਰੇ ਆਪਣੀ ਪਬਲਿਕ ਨੂੰ ਤੇ ਦੁਨੀਆਂ ਨੂੰ ਦੱਸਣਾ ਬਹੁਤ ਜ਼ਰੂਰੀ ਸੀ ਔਰ ਇਹ ਉਪਰਾਲਾ ਅਰਜਮੇਦ ਸਿੰਘ ਨੇ ਕੀਤਾ ਜਿਨ੍ਹਾਂ ਨੂੰ ਕਾਨੂੰਨ ਤੇ ਸੰਵਿਧਾਨ ਦੇ ਨੂੰ ਛਿੱਕੇ ਟੰਕੇ ਹਰ ਦੈਸ਼ਤੀ ਤਰੀਕੇ ਦੇ ਨਾਲ ਮਾਰ ਮੁਕਾਇਆ ਗਿਆ ਉਹਨਾਂ ਦੀ ਆਵਾਜ਼ ਉਹਨਾਂ ਨੇ ਇਸ ਸਿਵਲ ਸੁਸਾਇਟੀ ਤੇ ਇੰਟਰਨੈਸ਼ਨਲ ਕਮਿਊਨਿਟੀ ਦੇ ਅਗੇ ਰੱਖੀ ਜਿਹੜੀ ਸਟੇਟ ਨੇ ਔਰ ਜਿਸ ਸਿਸਟਮ ਨੇ ਉਹਨਾਂ ਨੂੰ ਇਮਿਊਨਿਟੀ ਦਿੱਤੀ ਜਿਸ ਸਿਸਟਮ ਨੇ ਉਹਨਾਂ ਦੇ ਹੈੱਡ ਕੇਪੀਐਸ ਗਿਲ ਜਿਹੜਾ ਬੁੱਚੜ ਆਫ ਪੰਜਾਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਉਸ ਨੂੰ ਜਿਹੜੀ ਇਮਿਊਨਿਟੀ ਦਿੱਤੀ ਉਹ ਸਾਡੇ ਸਾਰਿਆਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਸਿਸਟਮ ਬਾਰੇ ਪਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਨੂੰ ਆਧਾਰਿਤ ਪਨਾ ਕੇ ਕਿਤਾਬਾਂ ਵੀ ਲਿਖੀਆਂ ਜਾਣ ਤੇ ਫਿਲਮਜ਼ ਵੀ ਬਣਨ ਸ਼ਹੀਦ ਪਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਉਹਨਾਂ ਦੀ ਕੰਟਰੀਬਿਊਸ਼ਨ ਉਹਨਾਂ ਦੀ ਸ਼ਹਾਦਤ ਉਹਨਾਂ ਦੀ ਸੋਚ ਉੱਤੇ ਆਧਾਰਿਤ ਜੋ ਕਿਤਾਬ ਸਰਦਾਰ ਅਜਮੇਲ ਸਿੰਘ ਨੇ ਲਿਖੀ ਹੈ ਅੱਜ ਉਸ ਦਾ ਅੰਗਰੇਜ਼ੀ ਅਨੁਵਾਦ ਰਿਲੀਜ਼ ਹੋਣ ਜਾ ਰਿਹਾ ਤੁਸੀਂ ਸਾਰੇ ਇਸ ਰਿਲੀਜ਼ ਸਮਾਰੋਹ ਤੇ ਵਿੱਚ ਸ਼ਿਰਕਤ ਕਰਨ ਲਈ ਆਏ ਹੋ ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਕੇਵਲ ਪੰਜਾਬ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਦੁਨੀਆ ਦੇ ਵਿੱਚ ਵੀ ਜਾਨਿਆ ਮਾਨਿਆ ਹੈ ਬਹੁਤ ਕੁਝ ਲਿਖਿਆ ਸੁਨਿਆ ਪੜਿਆ ਜਾ ਚੁੱਕਿਆ ਹੈ ਉਹਨਾਂ ਬਾਰੇ ਜਿਹੜਾ ਇੱਕ ਕਾਮਨ ਫਰੇਜ਼ ਯੂਜ਼ ਹੁੰਦਾ ਉਹ ਹੈ ਕਿ ਉਹ ਹੀ ਵਾਸ ਦੀ ਵਾਇਸ ਆਫ ਦੀ ਵਾਇਸਲੈਸ ਉਹ ਉਹਨਾਂ ਲੋਕਾਂ ਦੀ ਆਵਾਜ਼ ਸੀ ਜਿਹੜੇ ਬੇਜ਼ੁਬਾਨ ਕਰ ਦਿੱਤੇ ਗਏ ਅਰੇ ਬਹੁਤ ਵੱਡੀ ਗੱਲ ਹੁੰਦੀ ਹੈ ਤੁਸੀਂ ਬੇਜ਼ੁਬਾਨਾਂ ਦੀ ਆਵਾਜ਼ ਬਣੋ ਜਿਹੜੇ ਲੋਕ ਹਿੰਦੁਸਤਾਨ ਦੇ دہشت ਦੇ ਸਟੇਟ ਦੇ ਟੈਰਰਿਜ਼ਮ ਦੇ ਸ਼ਿਕਾਰ ਸੀਗੇ ਜਿਨ੍ਹਾਂ ਨੂੰ ਕਾਨੂੰਨ ਤੇ ਸੰਵਿਧਾਨ ਦੇ ਨੂੰ ਛਿੱਕੇ ਟੰਕੇ ਹਰ ਦਹਿਸ਼ਤੀ ਤਰੀਕੇ ਦੇ ਨਾਲ ਮਾਰ ਮੁਕਾਇਆ ਗਿਆ ਉਹਨਾਂ ਦੀ ਆਵਾਜ਼ ਉਹਨਾਂ ਨੇ ਏ ਸਿਵਲ ਸੁਸਾਇਟੀ ਤੇ ਇੰਟਰਨੈਸ਼ਨਲ ਕਮਿਊਨਿਟੀ ਦੇ ਅੱਗੇ ਰੱਖੀ 31 ਅਗਸਤ ਨੂੰ ਜਦੋਂ ਇਸ ਕਿੱਤੇ ਦਾ ਜਿਹੜਾ ਜ਼ਾਲਮ ਸ਼ਾਸਕ ਸੀ ਬਿਆਨ ਸਿੰਘ ਉਸ ਨੂੰ ਸਿੰਘਾਂ ਨੇ ਪਨਿਸ਼ ਕੀਤਾ ਤੇ ਫੌਰਨ ਬਾਅਦ ਸਰਕਾਰ ਨੇ ਬਨੇ ਹੋਏ ਮਾਹੌਲ ਦਾ ਫਾਇਦਾ ਲੈ ਕੇ ਇੱਕ ਹਫਤੇ ਦੇ ਅੰਦਰ ਅੰਦਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਿਡਨੈਪ ਕਰ ਲਿਆ ਕਿਡਨੈਪ ਕਰਨ ਤੋਂ ਬਾਅਦ ਜਿਸ ਢੰਗ ਦੇ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਔਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਉਹ ਸਾਰੀਆਂ ਉਹ ਸਾਰੇ ਤੱਥ ਡਾਕੂਮੈਂਟਡ ਨੇ ਪਬਲਿਕ ਦੇ ਵਿੱਚ ਨੇ ਔਰ ਜਿਨ੍ਹਾਂ ਨੇ ਇਹ ਸਾਰਾ ਕਾਰਾ ਕੀਤਾ ਉਹ ਇਸ ਵੇਲੇ ਸਜ਼ਾਪੁਕਤ ਰਹੇ ਨਹੀਂ ਬਟ ਜਿਹੜਾ ਜਿਹੜੀ ਸਟੇਟ ਨੇ ਔਰ ਜਿਸ ਸਿਸਟਮ ਨੇ ਉਹਨਾਂ ਨੂੰ ਇਮਿਊਨਿਟੀ ਦਿੱਤੀ ਜਿਸ ਸਿਸਟਮ ਨੇ ਉਹਨਾਂ ਦੇ ਹੈੱਡ ਕੇਪੀਐਸ ਗਿਲ ਜਿਹੜਾ ਬੁੱਚੜ ਆਫ ਪੰਜਾਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਉਸ ਨੂੰ ਜਿਹੜੀ ਇਮਿਊਨਿਟੀ ਦਿੱਤੀ ਉਹ ਸਾਡੇ ਸਾਰਿਆਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਸਿਸਟਮ ਬਾਰੇ ਜਿਨ੍ਹਾਂ ਨੇ ਪੂਰੇ ਡੇਢ ਦਹਾਕਾ ਇੱਥੇ ਜ਼ੁਲਮ ਦੀ ਹਨੇਰੀ ਵਗਾਈ ਉਹ ਇੰਡੀਅਨ ਸਿਸਟਮ ਦੀ ਇਮਿਊਨਿਟੀ ਦੇ ਵਿੱਚੋਂ ਬਚ ਨਿਕਲੇ ਅਰ ਇਹ ਸੱਚ ਇਹ ਤੱਤ ਦੱਸਣ ਲਈ ਬਹੁਤ ਜ਼ਰੂਰੀ ਹੋ ਗਿਆ ਕਿ ਪਾਈ ਜਸਵੰਤ ਸਿੰਘ ਖਾਰੜਾ ਦੇ ਜੀਵਨ ਨੂੰ ਆਧਾਰਿਤ ਬਣਾ ਕੇ ਕਿਤਾਬਾਂ ਵੀ ਲਿਖੀਆਂ ਜਾਣ ਤੇ ਫਿਲਮਸ ਵੀ ਬਨਨ ਫਿਲਮ ਬਣੀ ਬਟ ਇੰਡੀਅਨ ਗਵਰਨਮੈਂਟ ਨੂੰ ਆਪਣਾ ਜਿਹੜਾ ਜ਼ੁਲਮ ਦਾ ਡਰ ਸੀ ਉਸ ਤਾਰਿਆ ਸੀ ਤੇ ਉਹਨਾਂ ਨੇ ਉਹਦੇ ਤੇ ਉਹਨ ਕਿਸੇ ਵੀ ਤਰੀਕੇ ਦੇ ਨਾਲ ਬਹੁਤ ਹਤਕੰਡੇ ਵਰਤ ਕੇ ਉਹ ਫਿਲਮ ਨੂੰ ਇੰਡੀਆ ਦੇ ਵਿੱਚ ਰਿਲੀਜ਼ ਹੋਣ ਤੋਂ ਰੋਕ ਲਿਆ ਬਟ ਸਰਦਾਰ ਅਜਮੇਲ ਸਿੰਘ ਨੇ ਮਿਹਨਤ ਕੀਤੀ ਕੋਸ਼ਿਸ਼ ਕੀਤੀ ਉਪਰਾਲਾ ਕੀਤਾ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ ਜੁੜੀਆਂ तमाम ਉਸ 1.5-2 ਦਹਾਕੇ ਦੀਆਂ ਕਟਨਾਵਾਂ ਨੂੰ ਪਬਲਿਕ ਦੇ ਸਾਹਮਣੇ ਰੱਖਿਆ ਜਾਵੇ ਭਾਈ ਜਸਵੰਤ ਸਿੰਘ ਖਾਲੜੇ ਦੇ ਜੀਵਨ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਤਾਂ ਕਿ ਜਿਹੜੇ ਹੋਰ ਵੀ ਉਸੇ ਤਰ੍ਹਾਂ ਉਸੇ ਫੀਲਡ ਦੇ ਵਿੱਚ ਹਿਊਮਨ ਰਾਈਟਸ ਦੇ ਫੀਲਡ ਦੇ ਵਿੱਚ ਡਿਫੈਂਡਰਸ ਬਣ ਕੇ ਕੰਮ ਕਰ ਰਹੇ ਨੇ ਉਹਨਾਂ ਨੂੰ ਹੌਸਲਾ ਹੋਵੇ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਦੇ ਨਾਲ ਜਸਵੰਤ ਸਿੰਘ ਖਾਲੜਾ ਨੇ ਆਪਣ ਇੱਕ ਇੱਕ ਖਾਲਣਾ ਘਾਲੀ ਔਰ ਜਿਸ ਤਰੀਕੇ ਦੇ ਨਾਲ ਉਹਨੇ ਇੰਡੀਅਨ ਇੰਡੀਆ ਦਾ ਜਿਹੜਾ ਇੰਡੀਆ ਦੀ ਜਿਹੜੀ ਟਾਇਰਨੀ ਸੀ ਜਿਹੜਾ ਉਹਦਾ ਜ਼ੁਲਮ ਸੀ ਜਿਸ ਤਰੀਕੇ ਦੇ ਨਾਲ ਜਸਵੰਤ ਸਿੰਘ ਖਾਲੜਾ ਨੇ ਉਹਨੂੰ ਦੁਨੀਆ ਦੇ ਸਾਹਮਣੇ ਨੰਗਾ ਕੀਤਾ ਉਸ ਬਾਰੇ ਆਪਣੀ ਪਬਲਿਕ ਨੂੰ ਤੇ ਦੁਨੀਆ ਨੂੰ ਦੱਸਣਾ ਬਹੁਤ ਜ਼ਰੂਰੀ ਸੀ ਔਰ ਇਹ ਉਪਰਾਲਾ ਇਹ ਇਹ ਉਪਰਾਲਾ ਸਦਾ ਜਸਵੰਤ ਸਦਾ ਅਰਜਮੀਤ ਸਿੰਘ ਨੇ ਕੀਤਾ ਇਹ ਵਡਿਆਈ ਉਹਨਾਂ ਦੀ ਝੋਲੀ 'ਚ ਜਾਂਦੀ ਹੈ ਕਿ ਉਹਨਾਂ ਨੇ ਕੁਝ ਅਜੀਹਾ ਕੁਝ ਨਵੇਕਲਾ ਕੁਝ ਵੱਖਰਾ ਕਰਕੇ ਇੱਕ ਐਸੇ ਵਿਅਕਤੀ ਦੇ ਜੀਵਨ ਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਿਆ ਜਿਹਦੇ ਬਾਰੇ ਦੱਸਣਾ ਵੀ ਜ਼ਰੂਰੀ ਸੀ ਤੇ ਜਿੱਦ ਤੋਂ ਆਉਣ ਵਾਲੀ ਪੀੜ੍ਹੀਆਂ ਨੇ ਸਿੱਧ ਲੈਣੇ ਵੀ ਉਹਨਾਂ ਦੇ ਲਈ ਜ਼ਰੂਰੀ ਹੈ ਸੋ ਮੈਂ ਵਧਾਈ ਦਿੰਦਾ ਸਦਾ ਅਰਜਮੀਤ ਸਿੰਘ ਉਹਨਾਂ ਨੂੰ ਕਿ ਉਹਨਾਂ ਨੇ ਉਪਰੇਲਾ ਕਰਕੇ ਇੱਕ ਕਮੀ ਜਿਹੜੀ ਸੀ ਉਹ ਪੂਰੀ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ